ਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਗ ਮਾਝ
ਰਾਗ ਮਾਝ।
ਅਸ਼ਟਪਦੀਆ।
ਅਸ਼ਟਪਦੀਆ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਘਰ ਪਹਿਲਾ।
ਘਰ ਪਹਿਲਾ।
ਇੱਕ ਓੰਕਾਰ ਸਤ
ਇੱਕ ਓੰਕਾਰ।
ਇੱਕ ਓੰਕਾਰ
ਇੱਕ ਓੰਕਾਰ।
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਸ਼ਬਦ ਰੰਗਾਏ ਹੁਕਮ ਸਬਾਏ।
ਸ਼ਬਦ ਰੰਗਾਏ ਹੁਕਮ ਸਬਾਏ।
ਸੱਚੀ ਦਰਗਹ ਮਹਿਲ ਬੁਲਾਏ।
ਸੱਚੀ ਦਰਗਹਿ ਮਹਿਲ ਬੁਲਾਏ।
ਸੱਚੇ ਦੀਨ ਦਿਆਲ ਮੇਰੇ ਸਾਹਿਬਾ।
ਸੱਚੇ ਦੀਨ ਦਿਆਲ ਮੇਰੇ ਸਾਹਿਬਾ।
ਸੱਚੇ ਮਨ ਪਤੀਆਵਣਿਆ।
ਸੱਚੇ ਮਨ ਪਤਿਆਵਣਿਆ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਸ਼ਬਦ ਸੁਹਾਵਣਿਆ।
ਸ਼ਬਦ ਸੁਹਾਵਣਿਆ।
ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਗੁਰਮਤਿ ਮਨ ਵਸਾਵਣਿਆ।
ਗੁਰਮਤਿ ਮਨ ਵਸਾਵਣਿਆ।
ਰਹਾਉ।
ਰਹਾਉ।
ਨਾ ਕੋ ਮੇਰਾ ਹਉ ਕਿਸ ਕੇਰਾ।
ਨਾ ਕੋ ਮੇਰਾ ਹਉ ਕਿਸ ਕੇਰਾ।
ਸਾਚਾ ਠਾਕੁਰ ਤ੍ਰਿਭਵਨ ਮੇਰਾ।
ਸਾਚਾ ਠਾਕੁਰ ਤ੍ਰਿਭਵਨ ਮੇਰਾ।
ਹਉਮੈ ਕਰ ਕਰ ਜਾਏ ਘਨੇਰੀ।
ਹਉਮੈ ਕਰ ਕਰ ਜਾਏ ਘਨੇਰੀ।
ਕਰ ਅਵਗਣ ਪਛੋਤਾਵਣਿਆ।
ਕਰ ਅਵਗਣ ਪਛੋਤਾਵਣਿਆ।
ਹੁਕਮ ਪਛਾਣੈ ਸੋ ਹਰ ਗੁਣ ਵਖਾਣੈ।
ਹੁਕਮ ਪਛਾਣੈ ਸੋ ਹਰ ਗੁਣ ਵਖਾਣੈ।
ਗੁਰ ਕੈ ਸ਼ਬਦ ਨਾਮ ਨੀਸਾਣੈ।
ਗੁਰ ਕੈ ਸ਼ਬਦ ਨਾਮ ਨੀਸਾਣੈ।
ਸਭਨਾ ਕਾ ਦਰ ਲੇਖਾ ਸੱਚੈ।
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 ਛੂਟਸ ਨਾਮ ਸੁਹਾਵਣਿਆ।
ਛੂਟਸ ਨਾਮ ਸੁਹਾਵਣਿਆ।
ਮਨਮੁਖ ਭੂਲਾ ਠੌਰ ਨ ਪਾਏ।
ਮਨਮੁਖ ਭੂਲਾ ਠੌਰ ਨ ਪਾਏ।
ਜਮ ਦਰ ਬੱਧਾ ਚੋਟਾ ਖਾਏ।
ਜਮ ਦਰ ਬੱਧਾ ਚੋਟਾ ਖਾਏ।
ਬਿਨ ਨਾਵੈ ਕੋ ਸੰਗ ਨ ਸਾਥੀ।
ਬਿਨ ਨਾਵੈ ਕੋ ਸੰਗ ਨ ਸਾਥੀ।
ਮੁਕਤੇ ਨਾਮ ਧਿਆਵਣਿਆ।
ਮੁਕਤੇ ਨਾਮ ਧਿਆਵਣਿਆ।
ਸਾਕਤ ਕੂੜੇ ਸੱਚ ਨ ਭਾਵੈ।
ਸਾਕਤ ਕੂੜੇ ਸੱਚ ਨ ਭਾਵੈ।
ਦੁਬਿਧਾ ਬਾਧਾ ਆਵੈ ਜਾਵੈ।
ਗੁਰ ਦਾ ਵਾਧਾ ਆਵੈ ਜਾਵੈ।
ਲਿਖਿਆ ਲੇਖ ਨ ਮੇਟੈ ਕੋਈ।
ਲਿਖਿਆ ਲੇਖ ਨ ਮੇਟੈ ਕੋਈ।
ਗੁਰਮੁਖ ਮੁਕਤ ਕਰਾਵਣਿਆ।
ਗੁਰਮੁਖ ਮੁਕਤ ਕਰਾਵਣਿਆ।
ਪਈਅੜੈ ਪਿਰ ਜਾਤੋ ਨਾਹੀ।
ਪਈਅੜੈ ਪਿਰ ਜਾਤੋ ਨਾਹੀ।
ਝੂਠ ਵਿਛੁੰਨੀ ਰੋਵੈ ਤਾਹੀ।
ਝੂਠ ਵਿਛੁੰਨੀ ਰੋਵੈ ਤਾਹੀ।
ਅਵਗਣ ਮੁਠੀ ਮਹਿਲ ਨ ਪਾਏ।
ਅਵਗਣ ਮੁਠੀ ਮਹਿਲ ਨ ਪਾਏ।
ਅਵਗਣ ਗੁਣ ਬਖਸਾਵਣਿਆ।
ਅਵਗਣ ਗੁਣ ਬਖਸ਼ਾਵਣਿਆ।
ਪਈਅੜੈ ਜਿਨ ਜਾਤਾ ਪਿਆਰਾ।
ਪਈਅੜੈ ਜਿਨ ਜਾਤਾ ਪਿਆਰਾ।
ਗੁਰਮੁਖ ਬੂਝੈ ਤਤ ਵਿਚਾਰਾ।
ਗੁਰਮੁਖ ਬੂਝੈ ਤਤ ਵਿਚਾਰਾ।
ਆਵਣ ਜਾਣਾ ਠਾਕ ਰਹਾਏ।
ਆਵਣ ਜਾਣਾ ਠਾਕ ਰਹਾਏ।
ਸੱਚੈ ਨਾਮ ਸਮਾਵਣਿਆ।
ਸੱਚੈ ਨਾਮ ਸਮਾਵਣਿਆ।
ਗੁਰਮੁਖ ਬੂਝੈ ਅਕਥ ਕਹਾਵੈ।
ਗੁਰਮੁਖ ਬੂਝੈ ਅਕਥ ਕਹਾਵੈ।
ਸੱਚੇ ਠਾਕੁਰ ਸਾਚੋ ਭਾਵੈ।
ਸੱਚੇ ਠਾਕੁਰ ਸਾਚੋ ਭਾਵੈ।
ਨਾਨਕ ਸੱਚ ਕਹੈ ਬੇਨੰਤੀ।
ਨਾਨਕ ਸੱਚ ਕਹੈ ਬੇਨਤੀ।
ਸੱਚ ਮਿਲੈ ਗੁਣ ਗਾਵਣਿਆ।
ਸੱਚ ਮਿਲੈ ਗੁਣ ਗਾਵਣਿਆ।
ਮਾਝ ਮਹੱਲਾ ਤੀਜਾ।
ਮਾਝ ਮਹੱਲਾ ਤੀਜਾ।
ਘਰ ਪਹਿਲਾ।
ਘਰ ਪਹਿਲਾ।
ਕਰਮ ਹੋਵੈ ਸਤਿਗੁਰੂ ਮਿਲਾਏ।
ਕਰਮ ਹੋਵੈ ਸਤਿਗੁਰੂ ਮਿਲਾਏ।
ਸੇਵਾ ਸੁਰਤ ਸ਼ਬਦ ਚਿਤ ਲਾਏ।
ਸੇਵਾ ਸੁਰਤ ਸ਼ਬਦ ਚਿਤ ਲਾਏ।
ਹਉਮੈ ਮਾਰ ਸਦਾ ਸੁਖ ਪਾਇਆ।
ਹਉਮੈ ਮਾਰ ਸਦਾ ਸੁਖ ਪਾਇਆ।
ਮਾਇਆ ਮੋਹ ਚੁਕਾਵਣਿਆ।
ਮਾਇਆ ਮੋਹ ਚੁਕਾਵਣਿਆ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਸਤਿਗੁਰ ਕੈ ਬਲਿਹਾਰਣਿਆ।
ਸਤਿਗੁਰ ਕੈ ਬਲਿਹਾਰਣਿਆ।
ਗੁਰਮਤਿ ਪ੍ਰਗਾਸ ਹੋਆ ਜੀ ਅਨਦਿਨ।
ਗੁਰਮਤਿ ਪ੍ਰਗਾਸ ਹੋਆ ਜੀ ਅਨਦਿਨ।
ਹਰ ਗੁਣ ਗਾਵਣਿਆ।
ਹਰ ਗੁਣ ਗਾਵਣਿਆ।
ਗੁਰਮਤਿ ਪ੍ਰਗਾਸ ਹੋਆ ਜੀ।
ਗੁਰਮਤਿ ਪ੍ਰਗਾਸ ਹੋਆ ਜੀ।
ਜੀ ਤੇ ਵਿਸ਼ਰਾਮ ਆਉਣਾ ਵਾ। ਗੁਰਮਤਿ ਪ੍ਰਗਾਸ ਹੋਆ ਜੀ।
ਗੁਰਮਤਿ ਪ੍ਰਗਾਸ ਹੋਆ ਜੀ।
ਅਨਦਿਨ ਹਰ ਗੁਣ ਗਾਵਣਿਆ।
ਅਨਦਿਨ ਹਰ ਗੁਣ ਗਾਵਣਿਆ।
ਰਹਾਉ।
ਰਹਾਉ।
ਤਨ ਮਨ ਖੋਜੇ ਤਾ ਨਾਉ ਪਾਏ।
ਤਨ ਮਨ ਖੋਜੇ ਤਾ ਨਾਉ ਪਾਏ।
ਧਾਵਤ ਰਾਖੈ ਠਾਕ ਰਹਾਏ।
ਧਾਵਤ ਰਾਖੈ ਠਾਕ ਰਹਾਏ।
ਗੁਰ ਕੀ ਬਾਣੀ ਅਨਦਿਨ ਗਾਵੈ।
ਗੁਰ ਕੀ ਬਾਣੀ ਅਨਦਿਨ ਗਾਵੈ।
ਸਹਜੇ ਭਗਤ ਕਰਾਵਣਿਆ।
ਸਹਜੇ ਭਗਤ ਕਰਾਵਣਿਆ।
ਇਸ ਕਾਇਆ ਅੰਦਰ ਵਸਤ ਅਸੰਖਾ।
ਇਸ ਕਾਇਆ ਅੰਦਰ ਵਸਤ ਅਸੰਖਾ।
ਗੁਰਮੁਖ ਸਾਚ ਮਿਲੈ ਤਾ ਵੇਖਾ।
ਗੁਰਮੁਖ ਸਾਚ ਮਿਲੈ ਤਾ ਵੇਖਾ।
ਨੌ ਦਰਵਾਜੇ ਦਸਵੈ ਮੁਕਤਾ।
ਨੌ ਦਰਵਾਜੇ ਦਸਵੇਂ ਮੁਕਤਾ।
ਅਨਹਦ ਸ਼ਬਦ ਵਜਾਵਣਿਆ।
ਅਨਹਦ ਸ਼ਬਦ ਵਜਾਵਣਿਆ।
ਸੱਚਾ ਸਾਹਿਬ ਸੱਚੀ ਨਾਈ।
ਸੱਚਾ ਸਾਹਿਬ ਸੱਚੀ ਨਾਈ।
ਗੁਰ ਪ੍ਰਸਾਦੀ ਮਨ ਵਸਾਈ।
ਗੁਰ ਪ੍ਰਸਾਦੀ ਮਨ ਵਸਾਈ।
ਅਨਦਿਨ ਸਦਾ ਰਹੈ ਰੰਗ ਰਾਤਾ।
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 ਦਰ ਸੱਚੈ ਸੋਝੀ ਪਾਵਣਿਆ।
ਦਰ ਸੱਚੈ ਸੋਝੀ ਪਾਵਣਿਆ।
ਪਾਪ ਪੁੰਨ ਕੀ ਸਾਰ ਨ ਜਾਣੀ।
ਪਾਪ ਪੁੰਨ ਕੀ ਸਾਰ ਨ ਜਾਣੀ।
ਦੂਜੈ ਲਾਗੀ ਭਰਮ ਭੁਲਾਣੀ।
ਦੂਜੈ ਲਾਗੀ ਭਰਮ ਭੁਲਾਣੀ।
ਅਗਿਆਨੀ ਅੰਧਾ ਮਗ ਨ ਜਾਣੈ।
ਅਗਿਆਨੀ ਅੰਧਾ ਮਗ ਨ ਜਾਣੈ।
ਫਿਰ ਫਿਰ ਆਵਣ ਜਾਵਣਿਆ।
ਫਿਰ ਫਿਰ ਆਵਣ ਜਾਵਣਿਆ।
ਗੁਰ ਸੇਵਾ ਤੇ ਸਦਾ ਸੁਖ ਪਾਇਆ।
ਗੁਰ ਸੇਵਾ ਤੇ ਸਦਾ ਸੁਖ ਪਾਇਆ।
ਹਉਮੈ ਮੇਰਾ ਠਾਕ ਰਹਾਇਆ।
ਹਉਮੈ ਮੇਰਾ ਠਾਕ ਰਹਾਇਆ।
ਗੁਰ ਸਾਖੀ ਮਿਟਿਆ ਅੰਧਿਆਰਾ।
ਗੁਰ ਸਾਖੀ ਮਿਟਿਆ ਅੰਧਿਆਰਾ।
ਬਜਰ ਕਪਾਟ ਖੁਲਾਵਣਿਆ।
ਬਜਰ ਕਪਾਟ ਖੁਲਾਵਣਿਆ।
ਹਉਮੈ ਮਾਰ ਮਨ ਵਸਾਇਆ।
ਹਉਮੈ ਮਾਰ ਮਨ ਵਸਾਇਆ।
ਗੁਰ ਚਰਣੀ ਸਦਾ ਚਿਤ ਲਾਇਆ।
ਗੁਰ ਚਰਣੀ ਸਦਾ ਚਿਤ ਲਾਇਆ।
ਗੁਰ ਕਿਰਪਾ ਤੇ ਮਨ ਤਨ ਨਿਰਮਲ।
ਗੁਰ ਕਿਰਪਾ ਤੇ ਮਨ ਤਨ ਨਿਰਮਲ।
ਨਿਰਮਲ ਨਾਮ ਧਿਆਵਣਿਆ।
ਨਿਰਮਲ ਨਾਮ ਧਿਆਵਣਿਆ।
ਜੀਵਨ ਮਰਨਾ ਸਭ ਤੁਧੈ ਤਾਈ।
ਜੀਵਨ ਮਰਨਾ ਸਭ ਤੁਧੈ ਤਾਈ।
ਜਿਸ ਬਖਸ਼ੇ ਤਿਸ ਦੇ ਵਡਿਆਈ।
ਜਿਸ ਬਖਸ਼ੇ ਤਿਸ ਦੇ ਵਡਿਆਈ।
ਜੀਵਨ ਮਰਨਾ ਸਭ ਤੁਧੈ ਤਾਈ।
ਜੀਵਨ ਮਰਨਾ ਸਭ ਤੁਧੈ ਤਾਈ।
ਜਿਸ ਬਖਸ਼ੇ ਤਿਸ ਦੇ ਵਡਿਆਈ।
ਜਿਸ ਬਖਸ਼ੇ ਤਿਸ ਦੇ ਵਡਿਆਈ।
ਨਾਨਕ ਨਾਮ ਧਿਆਏ ਸਦਾ ਤੂੰ।
ਨਾਨਕ ਨਾਮ ਧਿਆਏ ਸਦਾ ਤੂੰ।
ਜੰਮਣ ਮਰਨ ਸਵਾਰਣਿਆ।
ਜੰਮਣ ਮਰਨ ਸਵਾਰਣਿਆ।
ਮਾਝ ਮਹੱਲਾ ਤੀਜਾ।
ਮਾਝ ਮਹੱਲਾ ਤੀਜਾ।
ਮੇਰਾ ਪ੍ਰਭ ਨਿਰਮਲ ਅਗਮ ਅਪਾਰਾ।
ਮੇਰਾ ਪ੍ਰਭ ਨਿਰਮਲ ਅਗਮ ਅਪਾਰਾ।
ਬਿਨ ਤਕੜੀ ਤੋਲੈ ਸੰਸਾਰਾ।
ਬਿਨ ਤਕੜੀ ਤੋਲੈ ਸੰਸਾਰਾ।
ਗੁਰਮੁਖ ਹੋਵੈ ਸੋਈ ਬੁਝੈ।
ਗੁਰਮੁਖ ਹੋਵੈ ਸੋਈ ਬੁਝੈ।
ਗੁਣ ਕਹਿ ਗੁਣੀ ਸਮਾਵਣਿਆ।
ਗੁਣ ਕਹਿ ਗੁਣੀ ਸਮਾਵਣਿਆ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਹਰ ਕਾ ਨਾਮ ਮਨ ਵਸਾਵਣਿਆ।
ਹਰ ਕਾ ਨਾਮ ਮਨ ਵਸਾਵਣਿਆ।
ਜੋ ਸੱਚ ਲਾਗੇ ਸੇ ਅਨਦਿਨ ਜਾਗੇ।
ਜੋ ਸਚ ਲਾਗੇ ਸੇ ਅਨਦਿਨ ਜਾਗੇ।
ਦਰ ਸੱਚੈ ਸੋਭਾ ਪਾਵਣਿਆ।
ਦਰ ਸੱਚੈ ਸੋਭਾ ਪਾਵਣਿਆ।
ਰਹਾਉ।
ਰਹਾਉ।
ਆਪ ਸੁਣੈ ਤੈ ਆਪੇ ਵੇਖੈ।
ਆਪ ਸੁਣੈ ਤੈ ਆਪੇ ਵੇਖੈ।
ਜਿਸਨੋ ਨਦਰ ਕਰੇ ਸੋਈ ਜਨ ਲੇਖੈ।
ਜਿਸ ਨੂੰ ਨਦਰ ਕਰੇ ਸੋਈ ਜਨ ਲੇਖੈ।
ਆਪੇ ਲਾਇ ਲਏ ਸੋ ਲਾਗੈ।
ਆਪੇ ਲਾਏ ਲਏ ਸੋ ਲਾਗੈ।
ਗੁਰਮੁਖ ਸੱਚ ਕਮਾਵਣਿਆ।
ਗੁਰਮੁਖ ਸੱਚ ਕਮਾਵਣਿਆ।
ਜਿਸ ਆਪ ਭੁਲਾਏ ਸੋ ਕਿੱਥੈ ਹੱਥ ਪਾਏ।
ਜਿਸ ਆਪ ਭੁਲਾਏ ਸੋ ਕਿੱਥੈ ਹੱਥ ਪਾਏ।
ਪੂਰਬ ਲਿਖਿਆ ਸੋ ਮੇਟਣਾ ਨਾ ਜਾਏ।
ਪੂਰਬ ਲਿਖਿਆ ਸੋ ਮੇਟਣਾ ਨਾ ਜਾਏ।
ਜਿਨ ਸਤਿਗੁਰ ਮਿਲਿਆ ਸੇ ਵਡਭਾਗੀ।
ਜਿਨ ਸਤਿਗੁਰ ਮਿਲਿਆ ਸੇ ਵਡਭਾਗੀ।
ਪੂਰੇ ਕਰਮ ਮਿਲਾਵਣਿਆ।
ਪੂਰੇ ਕਰਮ ਮਿਲਾਵਣਿਆ।
ਪਈਅੜੈ ਧਨ ਅਨਦਿਨ ਸੁੱਤੀ।
ਪਈਅੜੈ ਤਨ ਅਨਦਿਨ ਸੁਤੀ।
ਕੰਤ ਵਿਸਾਰੀ ਅਵਗਣ ਮੁੱਤੀ।
ਕੰਤ ਵਿਸਾਰੀ ਅਵਗਣ ਮੁੱਤੀ।
ਅਨਦਿਨ ਸਦਾ ਫਿਰੈ ਬਿਲ ਲਾਂਦੀ।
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 ਬਿਨ ਪਿਰ ਨੀਂਦ ਨ ਪਾਵਣਿਆ।
ਬਿਨ ਪਿਰ ਨੀਂਦ ਨਾ ਪਾਵਣਿਆ।
ਪਈਅੜੈ ਸੁਖ ਦਾਤਾ ਜਾਤਾ।
ਪਈਅੜੈ ਸੁਖ ਦਾਤਾ ਜਾਤਾ।
ਹਉਮੈ ਮਾਰ ਗੁਰ ਸ਼ਬਦ ਪਛਾਤਾ।
ਹਉਮੈ ਮਾਰ ਗੁਰ ਸ਼ਬਦ ਪਛਾਤਾ।
ਪਈਅੜੈ ਸੁਖ ਦਾਤਾ ਜਾਤਾ।
ਪਈਅੜੈ ਸੁਖ ਦਾਤਾ ਜਾਤਾ।
ਹਉਮੈ ਮਾਰ ਗੁਰ ਸ਼ਬਦ ਪਛਾਤਾ।
ਹਉਮੈ ਮਾਰ ਗੁਰ ਸ਼ਬਦ ਪਛਾਤਾ।
ਸੇਜ ਸੁਹਾਵੀ ਸਦਾ ਪਿਰ ਰਾਵੇ।
ਸੇਜ ਸੁਹਾਵੀ ਸਦਾ ਪਿਰ ਰਾਵੇ।
ਸੱਚ ਸਿਗਾਰ ਬਣਾਵਣਿਆ।
ਸੱਚ ਸਿਗਾਰ ਬਣਾਵਣਿਆ।
ਲੱਖ ਚੌਰਾਸੀ ਜੀ ਉਪਾਏ।
ਲੱਖ ਚੌਰਾਸੀ ਜੀ ਉਪਾਏ।
ਜਿਸਨੋ ਨਦਰ ਕਰੇ ਤਿਸ ਗੁਰੂ ਮਿਲਾਏ।
ਜਿਸ ਨੂੰ ਨਦਰ ਕਰੇ ਤਿਸ ਗੁਰੂ ਮਿਲਾਏ।
ਕਿਲਬਿਖ ਕਾਟ ਸਦਾ ਜਨ ਨਿਰਮਲ।
ਕਿਲਬਿਖ ਕਾਟ ਸਦਾ ਜਨ ਨਿਰਮਲ।
ਦਰ ਸੱਚੈ ਨਾਮ ਸੁਹਾਵਣਿਆ।
ਦਰ ਸੱਚੈ ਨਾਮ ਸੁਹਾਵਣਿਆ।
ਲੇਖਾ ਮੰਗੈ ਤਾ ਕਿਨ ਦੀਐ।
ਲੇਖਾ ਮਾਗੈ ਤਾ ਕਿਨ ਦੀਐ।
ਸੁਖ ਨਾਹੀ ਫੁਨ ਦੂਐ ਤੀਐ।
ਸੁਖ ਨਾਹੀ ਪੁਨ ਦੂਐ ਤੀਐ।
ਆਪੇ ਬਖਸ ਲਏ ਪ੍ਰਭ ਸਾਚਾ।
ਆਪੇ ਬਖਸ ਲਏ ਪ੍ਰਭ ਸਾਚਾ।
ਆਪੇ ਬਖਸ ਮਿਲਾਵਣਿਆ।
ਆਪੇ ਬਖਸ ਮਿਲਾਵਣਿਆ।
ਆਪ ਕਰੇ ਤੈ ਆਪ ਕਰਾਏ।
ਆਪ ਕਰੇ ਤੈ ਆਪ ਕਰਾਏ।
ਪੂਰੇ ਗੁਰ ਕੈ ਸ਼ਬਦ ਮਿਲਾਏ।
ਪੂਰੇ ਗੁਰ ਕੈ ਸ਼ਬਦ ਮਿਲਾਏ।
ਨਾਨਕ ਨਾਮ ਮਿਲੈ ਵਡਿਆਈ।
ਨਾਨਕ ਨਾਮ ਮਿਲੈ ਵਡਿਆਈ।
ਆਪੇ ਮੇਲ ਮਿਲਾਵਣਿਆ।
ਆਪੇ ਮੇਲ ਮਿਲਾਵਣਿਆ।
ਮਾਝ ਤੀਜਾ।
ਮਾਝ ਮਹਲਾ ਤੀਜਾ।
ਇੱਕੋ ਆਪ ਫਿਰੈ ਪਰਛੰਨਾ।
ਏਕੋ ਆਪ ਫਿਰੈ ਪਰਛੰਨਾ।
ਗੁਰਮੁਖ ਵੇਖਾ ਤਾ ਇਹੋ ਮਨ ਭਿੰਨਾ।
ਗੁਰਮੁਖ ਵੇਖਾ ਤਾ ਇਹੋ ਮਨ ਭਿੰਨਾ।
ਤ੍ਰਿਸ਼ਨਾ ਤਜ ਸਹਿਜ ਸੁਖ ਪਾਇਆ।
ਤ੍ਰਿਸ਼ਨਾ ਤਜ ਸਹਿਜ ਸੁਖ ਪਾਇਆ।
ਏਕੋ ਮਨ ਵਸਾਵਣਿਆ।
ਏਕੋ ਮਨ ਵਸਾਵਣਿਆ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਇਕਸ ਸਿਉ ਚਿਤ ਲਾਵਣਿਆ।
ਏਕਸ ਸਿਉ ਚਿਤ ਲਾਵਣਿਆ।
ਗੁਰਮਤਿ ਮਨ ਇਕਤ ਘਰ ਆਇਆ।
ਗੁਰਮਤਿ ਮਨ ਇਕਤ ਘਰ ਆਇਆ।
ਸੱਚੈ ਰੰਗ ਰੰਗਾਵਣਿਆ।
ਸੱਚੈ ਰੰਗ ਰੰਗਾਵਣਿਆ।
ਸੱਚੈ ਰੰਗ ਰੰਗਾਵਣਿਆ।
ਸੱਚੈ ਰੰਗ ਰੰਗਾਵਣਿਆ।
ਰਹਾਉ।
ਰਹਾਉ।
ਇਹੋ ਜਗ ਭੂਲਾ ਤੈਂ ਆਪ ਭੁਲਾਇਆ।
ਇਹੋ ਜਗ ਭੂਲਾ ਤੈ ਆਪ ਭੁਲਾਇਆ।
ਭੂਲਾ ਦਲੌਂਕੜਾਂ ਲੱਗੀਆਂ ਵਾ, ਭੁੱਲਾ ਨਹੀਂ ਬੋਲਣਾ ਔਂਕੜ ਨਾਲ, ਭੂਲਾ।
ਭੂਲਾ। ਭੂਲਾ।
ਇਹੋ ਜਗ ਭੂਲਾ ਤੈਂ ਆਪ ਭੁਲਾਇਆ।
ਇਹੋ ਜਗ ਭੂਲਾ ਤੈ ਆਪ ਭੁਲਾਇਆ।
ਇੱਕ ਵਿਸਾਰ ਦੂਜੈ ਲੋਭਾਇਆ।
ਇਕ ਵਿਸਾਰ ਦੂਜੈ ਲੋਭਾਇਆ।
ਅਨਦਿਨ ਸਦਾ ਫਿਰੈ ਭ੍ਰਮ ਭੂਲਾ।
ਅਨਦਿਨ ਸਦਾ ਫਿਰੈ ਭ੍ਰਮ ਭੂਲਾ।
ਬਿਨ ਨਾਵੈ ਦੁਖ ਪਾਵਣਿਆ।
ਬਿਨ ਨਾਵੈ ਦੁਖ ਪਾਵਣਿਆ।
ਜੋ ਰੰਗ ਰਾਤੇ ਕਰਮ ਵਿਧਾਤੇ।
ਜੋ ਰੰਗ ਰਾਤੇ ਕਰਮ ਵਿਧਾਤੇ।
ਗੁਰ ਸੇਵਾ ਤੇ ਜੁਗ ਚਾਰੇ ਜਾਤੇ।
ਗੁਰ ਸੇਵਾ ਤੇ ਜੁਗ ਚਾਰੇ ਜਾਤੇ।
ਜਿਸ ਨੋ ਆਪ ਦੇ ਵਡਿਆਈ।
ਜਿਸਨੋ ਆਪ ਦੇ ਵਡਿਆਈ।
ਹਰ ਕੈ ਨਾਮ ਸਮਾਵਣਿਆ।
ਹਰ ਕੈ ਨਾਮ ਸਮਾਵਣਿਆ।
ਮਾਇਆ ਮੋਹ ਹਰ ਚੇਤੈ ਨਾਹੀ।
ਮਾਇਆ ਮੋਹ ਹਰ ਚੇਤੈ ਨਾਹੀ।
ਜਮਪੁਰ ਬੱਧਾ ਦੁਖ ਸਹਾਹੀ।
ਜਮਪੁਰ ਬੱਧਾ ਦੁਖ ਸਹਾਈ।
ਅੰਨਾ ਬੋਲਾ ਕਿਛ ਨਦਰ ਨ ਆਵੈ।
ਅੰਨਾ ਬੋਲਾ ਕਿਛ ਨਦਰ ਨ ਆਵੈ।
ਮਨਮੁਖ ਪਾਪ ਪਚਾਵਣਿਆ।
ਮਨਮੁਖ ਪਾਪ ਪਚਾਵਣਿਆ।
ਇਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ।
ਇਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ।
ਭਾਏ ਭਗਤ ਤੇਰੈ ਮਨ ਭਾਏ।
ਭਾਏ ਭਗਤ ਤੇਰੇ ਮਨ ਭਾਏ।
ਸਤਿਗੁਰ ਸੇਵਨ ਸਦਾ ਸੁਖ ਦਾਤਾ।
ਸਤਿਗੁਰ ਸੇਵਨ ਸਦਾ ਸੁਖ ਦਾਤਾ।
ਸਭ ਇੱਛਾ ਆਪ ਪੁਜਾਵਣਿਆ।
ਸਭ ਇੱਛਾ ਆਪ ਪੁਜਾਵਣਿਆ।
ਹਰ ਜੀਉ ਤੇਰੀ ਸਦਾ ਸਰਣਾਈ।
ਹਰ ਜੀਉ ਤੇਰੀ ਸਦਾ ਸਰਣਾਈ।
ਆਪੇ ਬਖਸ਼ੇ ਦੇ ਵਡਿਆਈ।
ਆਪੇ ਬਖਸ਼ੇ ਦੇ ਵਡਿਆਈ।
ਜਮ ਕਾਲ ਤਿਸ ਨੇੜ ਨ ਆਵੈ।
ਜਮ ਕਾਲ ਤਿਸ ਨੇੜ ਨ ਆਵੈ।
ਜੋ ਹਰ ਹਰ ਨਾਮ ਧਿਆਵਣਿਆ।
ਜੋ ਹਰ ਹਰ ਨਾਮ ਧਿਆਵਣਿਆ।
ਅਨਦਿਨ ਰਾਤੇ ਜੋ ਹਰ ਭਾਏ,
ਅਨਦਿਨ ਰਾਤੇ ਜੋ ਹਰ ਪਾਏ।
ਮੇਰੇ ਪ੍ਰਭ ਮੇਲੇ ਮੇਲ ਮਿਲਾਏ।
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 ਸਦਾ ਸਦਾ ਸੱਚੇ ਤੇਰੀ ਸਰਣਾਈ।
ਸਦਾ ਸਦਾ ਸੱਚੇ ਤੇਰੀ ਸਰਣਾਈ।
ਤੂੰ ਆਪੇ ਸੱਚ ਬੁਝਾਵਣਿਆ।
ਤੂੰ ਆਪੇ ਸੱਚ ਬੁਝਾਵਣਿਆ।
ਜਿਨ ਸੱਚ ਜਾਤਾ ਸੇ ਸੱਚ ਸਮਾਣੇ।
ਜਿਨ ਸੱਚ ਜਾਤਾ ਸੇ ਸੱਚ ਸਮਾਣੇ।
ਹਰ ਗੁਣ ਗਾਵੇ ਸੱਚ ਵਖਾਣੇ।
ਹਰ ਗੁਣ ਗਾਵੇ ਸੱਚ ਵਖਾਣੇ।
ਨਾਨਕ ਨਾਮ ਰਤੇ ਬੈਰਾਗੀ।
ਨਾਨਕ ਨਾਮ ਰਤੇ ਬੈਰਾਗੀ।
ਨਿਜ ਘਰ ਤਾੜੀ ਲਾਵਣਿਆ।
ਨਿਜ ਘਰ ਤਾੜੀ ਲਾਵਣਿਆ।
ਮਾਝ ਮਹੱਲਾ ਤੀਜਾ।
ਮਾਝ ਮਹਲਾ ਤੀਜਾ।
ਸ਼ਬਦ ਮਰੈ ਸੋ ਮੂਆ ਜਾਪੈ।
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 ਕਾਲ ਨ ਚਾਪੈ ਦੁਖ ਨਾ ਸੰਤਾਪੈ।
ਕਾਲ ਨ ਚਾਪੈ ਦੁਖ ਨ ਸੰਤਾਪੈ।
ਜੋਤੀ ਵਿੱਚ ਮਿਲ ਜੋਤ ਸਮਾਣੀ।
ਜੋਤੀ ਵਿੱਚ ਮਿਲ ਜੋਤ ਸਮਾਣੀ।
ਸੁਣ ਮਨ ਸੱਚ ਸਮਾਵਣਿਆ।
ਸੁਣ ਮਨ ਸੱਚ ਸਮਾਵਣਿਆ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਹਰ ਕੈ ਨਾਏ ਸੋਭਾ ਪਾਵਣਿਆ।
ਹਰ ਕੈ ਨਾਏ ਸੋਭਾ ਪਾਵਣਿਆ।
ਸਤਿਗੁਰ ਸੇਵ ਸੱਚ ਚਿਤ ਲਾਇਆ।
ਸਤਿਗੁਰ ਸੇਵ ਸੱਚ ਚਿਤ ਲਾਇਆ।
ਗੁਰਮਤਿ ਸਹਜ ਸਮਾਵਣਿਆ।
ਗੁਰਮਤਿ ਸਹਿਜ ਸਮਾਵਣਿਆ।
ਰਹਾਉ।
ਰਹਾਉ।
ਕਾਇਆ ਕੱਚੀ ਕੱਚਾ ਚੀਰ ਹੰਢਾਏ।
ਕਾਇਆ ਕੱਚੀ ਕੱਚਾ ਚੀਰ ਹੰਢਾਏ।
ਦੂਜੈ ਲਾਗੀ ਮਹਿਲ ਨ ਪਾਏ।
ਦੂਜੈ ਲਾਗੀ ਮਹਿਲ ਨ ਪਾਏ।
ਅਨਦਿਨ ਜਲਦੀ ਫਿਰੈ ਦਿਨ ਰਾਤੀ।
ਅਨਦਿਨ ਜਲਦੀ ਫਿਰੈ ਦਿਨ ਰਾਤੀ।
ਜਲਦੀ ਸ਼ਬਦ ਨਹੀਂ ਬੋਲਣਾ, ਜਲਦੀ।
ਜਲਦੀ।
ਜਿੱਦਾਂ ਜਲਣ ਤੋਂ ਕੋਈ ਚੀਜ਼ ਜਲਣ ਦੀ ਆ, ਜਲਦੀ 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 ਛੇਤੀ ਵਾਲਾ ਜਲਦੀ ਨਹੀਂ ਬੋਲਣਾ, ਜਲਦੀ।
ਜਲਦੀ।
ਅਨਦਿਨ ਜਲਦੀ ਫਿਰੈ ਦਿਨ ਰਾਤੀ।
ਅਨਦਿਨ ਜਲਦੀ ਫਿਰੈ ਦਿਨ ਰਾਤੀ।
ਬਿਨ ਪਿਰ ਬਹੁ ਦੁਖ ਪਾਵਣਿਆ।
ਬਿਨ ਪਿਰ ਬਹੁ ਦੁਖ ਪਾਵਣਿਆ।
ਦੇਹੀ ਜਾਤ ਨ ਆਗੈ ਜਾਏ।
ਦੇਹੀ ਜਾਤ ਨ ਆਗੈ ਜਾਏ।
ਜਿੱਥੈ ਲੇਖਾ ਮੰਗੀਐ ਤਿੱਥੈ ਛੁਟੈ ਸੱਚ ਕਮਾਏ।
ਜਿਥੈ ਲੇਖਾ ਮੰਗੀਐ ਤਿਥੈ ਛੁਟੈ ਸੱਚ ਕਮਾਏ।
ਸਤਿਗੁਰ ਸੇਵਨ ਸੇ ਧਨਵੰਤੇ।
ਸਤਿਗੁਰ ਸੇਵਨ ਸੇ ਧਨਵੰਤੇ।
ਐਥੈ ਓਥੈ ਨਾਮ ਸਮਾਵਣਿਆ।
ਐਥੈ ਓਥੈ ਨਾਮ ਸਮਾਵਣਿਆ।
ਭੈ ਭਾਏ ਸੀਗਾਰ ਬਣਾਏ।
ਭੈ ਭਾਏ ਸੀਗਾਰ
ਗੁਰ ਪ੍ਰਸਾਦੀ ਮਹਿਲ ਘਰ ਪਾਏ।
ਗੁਰ ਪ੍ਰਸਾਦੀ ਮਹਿਲ ਘਰ ਪਾਏ।
ਅਨਿ ਦਿਨ ਸਦਾ ਰਵੈ ਦਿਨ ਰਾਤੀ।
ਅਨਿ ਦਿਨ ਸਦਾ ਰਵੈ ਦਿਨ ਰਾਤੀ।
ਮਜੀਠੈ ਰੰਗ ਬਣਾਵਣਿਆ।
ਮਜੀਠੈ ਰੰਗ ਬਣਾਵਣਿਆ।
ਸਭਨਾ ਪਿਰ ਵਸੈ ਸਦਾ ਨਾਲੇ।
ਸਭਨਾ ਪਿਰ ਵਸੈ ਸਦਾ ਨਾਲੇ।
ਗੁਰ ਪ੍ਰਸਾਦੀ ਕੋ ਨਦਰ ਨਿਹਾਲੇ।
ਗੁਰ ਪ੍ਰਸਾਦੀ ਕੋ ਨਦਰ ਨਿਹਾਲੇ।
ਮੇਰਾ ਪ੍ਰਭ ਅਤਿ ਊਚੋ ਊਚਾ।
ਮੇਰਾ ਪ੍ਰਭ ਅਤਿ ਊਚੋ ਊਚਾ।
ਕਰ ਕਿਰਪਾ ਆਪ ਮਿਲਾਵਣਿਆ।
ਕਰ ਕਿਰਪਾ ਆਪ ਮਿਲਾਵਣਿਆ।
ਮਾਇਆ ਮੋਹਿ ਇਹੋ ਜਗ ਸੁੱਤਾ।
ਮਾਇਆ ਮੋਹਿ ਇਹੋ ਜਗ ਸੁੱਤਾ।
ਨਾਮ ਵਿਸਾਰ ਅੰਤ ਵਿਗੁਤਾ।
ਨਾਮ ਵਿਸਾਰ ਅੰਤ ਵਿਗੁਤਾ।
ਜਿਸ ਤੇ ਸੁੱਤਾ ਸੋ ਜਾਗਾਏ।
ਜਿਸ ਤੇ ਸੁੱਤਾ ਸੋ ਜਾਗਾਏ।
ਗੁਰਮਤਿ ਸੋਝੀ ਪਾਵਣਿਆ।
ਗੁਰਮਤਿ ਸੋਝੀ ਪਾਵਣਿਆ।
ਅਪਿਓ ਪੀਐ ਸੋ ਭਰਮ ਗਵਾਏ।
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 ਗੁਰ ਪ੍ਰਸਾਦ ਮੁਕਤ ਗਤ ਪਾਏ।
ਗੁਰ ਪ੍ਰਸਾਦ ਮੁਕਤ ਗਤ ਪਾਏ।
ਭਗਤੀ ਰਤਾ ਸਦਾ ਬੈਰਾਗੀ।
ਭਗਤੀ ਰਤਾ ਸਦਾ ਬੈਰਾਗੀ।
ਭਗਤੀ ਰਤਾ ਸਦਾ ਬੈਰਾਗੀ।
ਭਗਤੀ ਰਤਾ ਸਦਾ ਬੈਰਾਗੀ।
ਆਪ ਮਾਰ ਮਿਲਾਵਣਿਆ।
ਆਪ ਮਾਰ ਮਿਲਾਵਣਿਆ।
ਆਪ ਉਪਾਏ ਧੰਦੈ ਲਾਏ।
ਆਪ ਉਪਾਏ ਧੰਦੈ ਲਾਏ।
ਲੱਖ ਚੌਰਾਸੀ ਰਿਜਕ ਆਪ ਅਪੜਾਏ।
ਲੱਖ ਚੌਰਾਸੀ ਰਿਜ਼ਕ ਆਪ ਅਪੜਾਏ।
ਨਾਨਕ ਨਾਮ ਧਿਆਏ ਸਚ ਰਾਤੇ।
ਨਾਨਕ ਨਾਮ ਧਿਆਏ ਸਚ ਰਾਤੇ।
ਜੋ ਤਿਸ ਭਾਵੈ ਸੋ ਕਾਰ ਕਰਾਵਣਿਆ।
ਜੋ ਤਿਸ ਭਾਵੈ ਸੋ ਕਾਰ ਕਰਾਵਣਿਆ।
ਆਪ ਉਪਾਏ ਧੰਦੈ ਲਾਏ।
ਆਪ ਉਪਾਏ ਧੰਦੈ ਲਾਏ।
ਲੱਖ ਚੌਰਾਸੀ ਰਿਜਕ ਆਪ ਅਪੜਾਏ।
ਲੱਖ ਚੌਰਾਸੀ ਰਿਜ਼ਕ ਆਪ ਅਪੜਾਏ।
ਨਾਨਕ ਨਾਮ ਧਿਆਏ ਸਚ ਰਾਤੇ।
ਨਾਨਕ ਨਾਮ ਧਿਆਏ ਸਚ ਰਾਤੇ।
ਜੋ ਤਿਸ ਭਾਵੈ ਸੋ ਕਾਰ ਕਰਾਵਣਿਆ।
ਜੋ ਤਿਸ ਭਾਵੈ।